ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ ਦੋਸਤੋ, ਆਪਾਂ ਆ ਗਏ ਬਾਘੇ ਪੁਰਾਣੇ ਸਵਰਾਜ ਦੀ ਏਜੰਸੀ ਦੇ ਵਿੱਚ ਇੱਕ ਹੋਰ ਟਰੈਕਟਰ ਉਸ ਬਾਪੂ ਵਾਸਤੇ ਲੈਣ, ਜਿਹੜੇ ਬਾਪੂ ਦਾ ਫਾਰਮ ਟਰੈਕ ਰੁੜ ਗਿਆ ਸੀ। ਤੇ ਅੱਜ ਆਪਾਂ ਫਿਰ ਇੱਥੇ ਆਏ ਬਾਘੇ ਪੁਰਾਣੇ। ਪਹਿਲਾਂ ਲਿਆ ਸੀ ਭਿੱਖੀਵਿੰਡ ਤੋਂ, ਇਹ ਬਾਘੇ ਪੁਰਾਣੇ ਤੋਂ ਆ। ਤੇ ਪਿਆਰਿਓ, ਇਹ ਮੇਰੇ ਉਸੇ ਵੀਰ ਵੱਲੋਂ ਆ, ਉਹ ਕਹਿੰਦੇ ਕਹਿ ਦਿਓ ਕਿ ਬਾਬੇ ਨਾਨਕ ਦੀ ਗੋਲਕ ਦੇ ਵਿੱਚੋਂ, ਇਹ ਬਾਬੇ ਨਾਨਕ ਦੀ ਗੋਲਕ ਦੇ ਵਿੱਚੋਂ ਆ, ਇਹ ਕਿਸੇ ਵੱਲੋਂ ਨਹੀਂ ਕਿ ਬਾਬੇ ਨਾਨਕ ਦੀ ਗੋਲਕ ਦੇ ਵਿੱਚੋਂ ਆ। ਤੇ ਆਪਾਂ ਟਰੈਕਟਰ ਲੈ ਕੇ ਚੱਲੇ, ਤੁਹਾਨੂੰ ਲੈ ਕੇ ਮਿਲਦੇ ਆ ਬਾਪੂ ਨੂੰ, ਜਿਹੜੇ ਬਾਪੂ ਦਾ ਟਰੈਕਟਰ ਸੀਗਾ।
ਹੋਰ ਸੁਣਾਓ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਜੀ ਪਿਆਰੋ, ਇੱਥੇ ਸੀ ਬਾਪੂ।
ਉਹ ਗਾਂਹ ਵਿਖਾ ਲਓ ਤੁਸੀਂ।
ਤੇ ਟਰੈਕਟਰ ਨਿਕਲਿਆ ਲੱਭਾ ਨਹੀਂ ਫਿਰ ਉਹ।
ਖੰਭ ਕੋਈ ਨਹੀਂ, ਅਜੇ ਤੱਕ ਕੋਈ ਨੰਗਾ ਨਹੀਂ ਹੋਇਆ।
ਉੱਥੇ ਪਰਲੀ ਸਾਈਡ ਵੀ ਦਰਿਆ ਵਗਦਾ ਨਾ ਹੁਣ,
ਉਧਰ ਵੀ ਦਰਿਆ ਹੋ ਗਿਆ ਤੇ ਉਧਰ ਵੀ
ਹੂੰ
ਦੋਵੇਂ
ਦਰਿਆ।
ਤੇ ਇੱਧਰ ਵੀ ਦਰਿਆ ਹੋ ਗਿਆ,
ਪਾਸੇ ਹੋ ਗਈ ਫਾੜ।
ਹੂੰ
ਤਾਂ ਕਰਕੇ।
ਇਹ 80 ਤੋਂ ਪਹਿਲਾਂ ਦੇ। ਹਾਂ,
ਉਹ ਸਾਹਮਣੇ ਆ, ਉੱਥੇ ਸੀਗਾ ਘਰ।
ਹਾਂਜੀ, ਆ ਦੋਵਾਂ ਟਾਵਰਾਂ ਦੇ ਵਿੱਚ ਘਰ ਆ ਜੀ।
ਦੋ ਟਾਵਰਾਂ ਦੇ ਵਿੱਚ।
ਇਹ ਇੱਥੇ ਦੱਸਦੇ ਵੀ ਇੱਥੇ ਜੇ ਇਹਨਾਂ ਦਾ ਘਰ ਜਿਹੜਾ ਬਣਿਆ ਸੀ ਸਾਰਾ ਸਿਸਟਮ।
ਉਹ ਇੱਟਾਂ ਜੀਆਂ ਦੀਦੀਆਂ ਵੈਸੇ ਬੁਰਜੀ ਜੀ ਕੋਈ ਹੈ ਨਾ ਕਿ ਵੈਸੇ ਲੱਗਦਾ?
ਨਹੀਂ ਜੀ, ਉੱਥੇ ਨਹੀਂ।
ਨਹੀਂ ਵੈਸੇ ਹੀ।
ਛਾਪੇ ਪਏ ਉੱਥੇ ਆ, ਇੱਥੋਂ ਪੂਰਾ 1 ਕਿਲੋਮੀਟਰ ਆਵੇ
ਅੱਛਾ ਅੱਛਾ, ਠੀਕ ਆ।
ਇਹਦਾ ਮਤਲਬ ਇਹ ਤਾਂ ਪੱਕਾ ਦਰਿਆ ਬਣ ਗਿਆ ਭਾਜੀ ਇਹਨਾਂ ਦੀ ਪੈਲੀ।
ਜਿੱਥੋਂ ਮੈਂ।
ਹਾਂਜੀ।
ਬਾਪੂ ਨਹੀਂ ਹੁਣ ਕਿੰਨੇ ਕੋ ਕਿੱਲਾ ਖੰਡ ਬਚਦਾ ਵਿੱਚੋਂ ਕਿ ਨਹੀਂ?
ਤੇ
ਨਹੀਂ ਜੀ, ਅਜੇ ਨਹੀਂ ਕੋਈ ਚਾਂਸ ਹੈਗਾ।
ਨਹੀਂ, ਉਧਰ ਵੀ ਦਰਿਆ ਹੋ ਗਿਆ, ਇੱਧਰ ਵੀ ਦਰਿਆ ਹੋ ਗਿਆ, ਦੋ ਬੰਨੇ।
ਜੇ ਕੋਈ ਇੱਧਰ ਕਿੱਲਾ ਬਚੂ ਤੇ ਟਰੈਕਟਰ ਨਹੀਂ ਲੰਘਣਾ, ਦੋ ਪਾਸੇ ਤਾਂ ਦਰਿਆ ਹੋ ਗਿਆ।
ਕਹਿੰਦਾ ਪੈਲੀ ਮੁੜ ਕੇ ਆਪਣੇ ਕੰਮ ਵਗ ਸਕਦੀ ਜਾਂ ਨਹੀਂ? ਥੋੜੀ ਬਹੁਤ ਵਗ ਸਕਦੀ।
ਜੇ ਤਾਂ ਮਾੜੀ ਮੋਟੀ ਮਿੱਟੀ ਹੋਈ ਤੇ ਕਣਕ ਹੋਈ ਨਹੀਂ, ਜੇ ਮਿੱਟੀ ਨਾ ਹੋਈ ਤੇ ਫਿਰ ਨਹੀਂ ਕੁਛ ਹੋਣਾ।
ਇਹ ਤਾਂ
ਅੱਛਾ।
ਫਿਰ ਕਾਰਨ ਇਹ ਨਾ ਵੀ ਉੱਥੇ ਜਿਵੇਂ ਇੱਕ ਮੇਰਾ 25 ਦਾ ਟਰਾਂਸਫਾਰਮ ਸੀ, ਇੱਕ
ਜੇ ਰੇਤ ਹੋ ਗਈ ਕੋਰੀ ਤੇ।
ਹੂੰ
ਮੈਨੂੰ ਉੱਥੇ 24 ਘੰਟੇ ਵਾਲਾ ਮਿਲਿਆ ਸੀ।
ਹੂੰ
ਇਹ ਹੁਣ ਛੇਤੀ ਕੀਤੇ ਆਪਾਂ ਨੂੰ ਬਿਜਲੀ ਨਹੀਂ ਮਿਲਣੀ, ਕਿਉਂ ਉਹਨਾਂ ਦਰਿਆ ਪਾਰ ਕਰਕੇ ਤਾਂ ਖੰਭਾ ਨਹੀਂ ਲਾਉਣਾ।
ਅੱਛਾ, ਅਸੀਂ ਲੈ ਕੇ ਆਏ ਆ ਤੁਹਾਡੇ ਵਾਸਤੇ ਟਰੈਕਟਰ, ਤੇ ਅਸੀਂ ਨਹੀਂ ਲੈ ਕੇ ਆਏ, ਸਿਰਫ ਲੈ ਕੇ ਆਏ ਆ।
ਧੰਨਵਾਦ ਜੀ।
ਇਹ ਦਿੱਤਾ ਤੇ ਕੀ ਕਹਿੰਦੇ ਹੁੰਦੇ, ਉਹਨਾਂ ਮੈਨੂੰ ਫੇਰ ਕਹਤਾ ਮੇਰਾ ਨਾਂ ਕੋਈ ਵੀਰ, ਛੋਟਾ ਵੀਰ ਨਹੀਂ ਕਹਿਣਾ, ਬਾਬੇ ਨਾਨਕ ਦੀ ਗੋਲਕ ਦੇ ਵਿੱਚੋਂ ਉਹਨਾਂ ਜੋ ਮੈਨੂੰ ਕਿਹਾ ਸੀਗਾ, ਤੇ ਤੁਹਾਡੇ ਵਾਸਤੇ ਸਪੈਸ਼ਲ ਹੈ।
ਅੱਛਾ, ਚਲੋ
ਉਹ ਦੋ ਰੋੜੇ ਸਾਨੂੰ ਇਹ ਗੱਲ ਦਾ ਨਹੀਂ ਪਤਾ, ਮੈਨੂੰ ਬਾਅਦ ਚ ਲੱਗਾ ਪਤਾ ਵੀ ਦੋ ਉੱਥੋਂ, ਮੈਂ ਸਮਝਦਾ ਇੱਕੋ ਘਰ ਦੇ ਦੋ ਆ,
ਨਹੀਂ ਜੀ, ਉਹ ਇੱਕ ਆਪਣਾ ਸੀ, ਇੱਕ ਉਹਨਾਂ ਦਾ ਸੀ ਜੀ।
ਇੱਕ ਉਹਨਾਂ ਦਾ ਇੱਕ ਤੁਹਾਡਾ ਸੀਗਾ।
ਹਾਂਜੀ
ਤੇ ਬਾਪੂ ਜੀ ਇੱਕ ਕੰਮ ਕਰਿਓ ਜੀ ਵੀ ਟਰੈਕਟਰਾਂ 'ਚ ਕੋਈ ਆਂਢ ਗੁਆਂਢ ਕੋਈ ਛੋਟਾ ਕਿਸਾਨ ਹੋਵੇ ਨਾ, ਜਿਹਨੂੰ ਲੋੜ ਹੋਵੇ, ਫਰਜ਼ ਕਰ ਲਓ ਹਨਾ, ਵੀ ਚੱਲ ਤੇਲ ਤੂਲ ਪਾ ਕੇ ਆਪਣਾ ਜੇ ਵਾਹੁਣਾ ਚਾਹਵੇ ਥੋੜਾ ਬਹੁਤ, ਇੰਨਾ ਕੁ ਧਿਆਨ ਰੱਖਣਾ ਕਿ ਉਸ ਹਾਂ ਹਾਂ ਉਹ ਕੋਸ਼ਿਸ਼ ਕਰਿਓ ਵੀ ਚਲੋ ਕਿਸੇ ਦੇ ਤੁਹਾਡੇ ਲਾਗੇ ਬੰਨੇ ਕਿਸੇ ਕਿਸਾਨ ਦੇ ਜਾਂ ਕੋਈ ਵੀ ਕਿਸਾਨ ਹੋ, ਛੋਟਾ ਕਿਸਾਨ ਨੂੰ ਕੰਮ ਆ ਜਾਵੇ ਹਨਾ ਜੀ, ਲੋੜ ਪੈਂਦੀ ਫਰਜ਼ ਕਰ ਲਓ।
ਹਾਂਜੀ ਹਾਂਜੀ ਹਾਂਜੀ। ਜਿੰਨਾ ਮਰਜ਼ੀ ਪਾਵੇ ਜੀ, ਜੋ ਅੱਗੇ ਨਹੀਂ ਅਸੀਂ ਕਿਸੇ ਨੂੰ ਮੋੜਦੇ ਅਸੀਂ ਤਾਂ। ਹਾਂ ਹਾਂਜੀ ਹਾਂਜੀ। ਨਹੀਂ ਨਹੀਂ, ਸਾਰਿਆਂ ਦੇ ਜੀ।
ਹਾਂ, ਆਜੋ ਬਾਪੂ
ਇੱਧਰ ਆਜੋ, ਆਜੋ ਵੀਰੇ, ਗਾਂਹ ਆ ਜਾ।
ਵੀ ਤੁਹਾਡਾ ਬੜਾ ਬੜਾ ਧੰਨਵਾਦ, ਤੁਸੀਂ ਬੜੀ ਦੂਰ ਚਲਾ ਕੇ ਲੈ ਕੇ 2 ਘੰਟੇ ਟਰੈਕਟਰ ਚਲਾਇਆ। ਤੇ ਆ ਲਓ ਬਾਪੂ ਜੀ, ਇਹ ਅਮਾਨਤ ਆ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂ, ਤੇ ਤੁਸੀਂ ਇੱਕ ਵਾਰੀ ਚਲਾ ਕੇ ਨਾ ਤੇ ਚਲੋ ਦਿਖਾ ਦਿਓ ਮਾੜਾ ਜਿਹਾ।
ਠੀਕ ਹੈ ਜੀ।
ਚਲੋ ਮਾਰੋ ਸਲਫ ਤਾਂ ਚਲੋ
ਚਲਾ ਲੈਂਦੇ ਨਾ?
ਹਾਂਜੀ, ਚਲੋ।
ਚਲੋ ਤਾਂ ਫਿਰ ਬੋਲੋ ਵਾਹਿਗੁਰੂ, ਬਾਬਾ ਬੁੱਢਾ ਸਾਹਿਬ ਕਿਰਪਾ ਹੀ ਕਰੇ।
ਹਾਂ ਚਲੋ ਮਾਰੋ ਸਲਫ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਹ ਸ਼ਾਮੇ ਰੋਕ ਲਿਓ ਭਾਵੇਂ, ਗਾਂਹ ਕਰ ਲਓ।
ਲਾਇਓ, ਲਾਇਓ ਅੱਗੇ, ਲਾਇਓ ਅੱਗੇ, ਅੱਗੇ ਲਾਇਓ ਅੱਗੇ।
ਹੋਰ ਬਾਈ।
ਚਲੋ ਵੀ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ।
ਕਿਵੇਂ ਬੋਲਿਆ ਟਾਈਮ?
ਕੀ ਹਾਲ ਵੀਰ, ਕੀ ਹਾਲ? ਹਾਂਜੀ ਹਾਂਜੀ।
ਕਿਵੇਂ ਆਪਣਾ, ਮੈਂ ਤੁਹਾਨੂੰ ਹੁਣ ਪੁੱਛਣਾ ਯਾਰ।